ਸ਼੍ਰੀ ਅਕਾਲ ਜੀ। ਇੱਕ ਪਾਸੇ congress ਪਾਰਟੀ ਜਿਹੜੀ ਹੈ ਉਹਦੇ ਕਾਟੋ ਕਲੇਸ਼ ਖਤਮ ਹੋਣ ਦਾ ਨਾਮ ਨਹੀਂ ਲੈ ਰਹੇ ਤੇ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ congress ਪਾਰਟੀ ਦੇ ਵਿੱਚ ਆਪਣੇ ਹੀ ਵੱਡੇ ਆਗੂਆਂ ਨੇ ਬਿਆਨ ਦਿੱਤਾ, ਜਿੱਥੇ navjot kaur sidhu ਨੇ ਪੰਜ ਸੌ ਕਰੋੜ ਦੇ ਟੈਚੀ ਨੂੰ ਲੈ ਕੇ ਬਿਆਨ ਦਿੱਤਾ ਤੇ Raja Warring ਦੇ ਸ਼ਿਕਾਇਤ ਕੀਤੀ ਹਾਈ ਕਮਾਂਡ ਨੂੰ ਤੇ ਉਹਨਾਂ ਨੇ ਅਣਮਿੱਥੇ ਸਮੇਂ ਲਈ navjot kaur sidhu ਨੂੰ ਪਾਰਟੀ ਵਿੱਚੋਂ ਮੁਅੱਤਲ ਕਰ ਦਿੱਤਾ। ਮੁਅੱਤਲ ਕਰਨ ਤੋਂ ਬਾਅਦ ਮੇਬੀ ਕਿ ਉਹਨਾਂ ਨੂੰ ਗੁੱਸਾ ਆ ਗਿਆ ਕਿ ਸ਼ਾਇਦ ਉਹਨਾਂ ਦੇ ਮਨ ਵਿੱਚ ਇਹ ਹੋਇਆ ਕਿ congress ਪਾਰਟੀ ਦੀਆਂ ਜਿਹੜੀਆਂ ਨੇ ਰਣਨੀਤੀਆਂ, ਉਹ ਉਹ ਜਿਹੜੀਆਂ ਨੇ ਉਹਨਾਂ ਰਣਨੀਤੀਆਂ ਨੂੰ ਵੱਡੇ ਆਗੂਆਂ ਨੂੰ ਸਮਝਿਆ ਨਹੀਂ ਜਾਂਦਾ ਜਾਂ ਵੱਡੇ ਆਗੂ ਜੋ ਵੀ ਗੱਲਬਾਤ ਰੱਖਦੇ ਨੇ ਉਹ congress ਪਾਰਟੀ ਦੀ ਹਾਈ ਕਮਾਂਡ ਵੱਲੋਂ ਨਹੀਂ ਮੰਨੀਆਂ ਜਾਂਦੀਆਂ। ਇਹ ਕਹਿਣਾ ਸੀ navjot kaur sidhu ਦਾ। navjot kaur sidhu ਨੇ ਕਿਹਾ ਕਿ ਜਿਹੜੇ congress ਪਾਰਟੀ ਹੈ ਉਹਦੇ ਵਿੱਚ ਆਗੂਆਂ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਸਮਝਿਆ ਜਾਂਦਾ, ਨਾ ਹੀ ਕੋਈ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ ਤੇ ਮੈਂ ਜਿਹੜਾ ਹੈ ਪਾਰਟੀ ਨੂੰ ਛੱਡ ਰਹੀ ਹਾਂ, ਯਾਨੀ ਕਿ ਅਸਤੀਫਾ ਦੇਣ ਦੀ ਗੱਲ ਸਾਹਮਣੇ ਆਈ। ਹੁਣ congress ਪਾਰਟੀ ਦੇ ਜਿਹੜੇ ਵੱਡੇ ਆਗੂ ਨੇ ਉਹ navjot kaur sidhu ਦੀ congress ਪਾਰਟੀ ਦੇ ਵਿੱਚ ਵਾਪਸੀ ਕਰਾਉਣਾ ਚਾਹੁੰਦੇ ਨੇ, ਯਾਨੀ ਕਿ ਜਾਂ ਤਾਂ ਫਿਰ congress ਪਾਰਟੀ ਦੇ ਆਗੂ ਇਸ ਗੱਲ ਤੋਂ ਡਰੇ ਹੋਏ ਨੇ ਕਿ congress ਪਾਰਟੀ ਨੂੰ ਛੱਡ ਕੇ ਜੇਕਰ navjot kaur sidhu ਬੀਜੇਪੀ ਦੇ ਵਿੱਚ ਚਲੀ ਜਾਂਦੀ ਹੈ, ਕਿਉਂਕਿ ਹਾਲਤ ਦੇ ਵਿੱਚ ਬੀਜੇਪੀ ਦਾ ਵੀ ਇੱਕ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਸੀ ਕਿ navjot kaur sidhu ਤੇ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਬੀਜੇਪੀ ਦੇ ਵਿੱਚ ਜਾ ਸਕਦੇ ਨੇ ਤੇ ਉਹਨਾਂ ਨੂੰ ਉੱਥੇ ਉੱਚ ਦਰਜਾ ਮਿਲੇਗਾ, ਯਾਨੀ ਕਿ ਨਵਜੋਤ ਸਿੰਘ ਸਿੱਧੂ ਨੂੰ ਲੋਕ ਸਭਾ ਮੈਂਬਰ ਬਣਾਇਆ ਜਾਵੇਗਾ। ਲੇਕਿਨ ਇਸ ਗੱਲ ਦੇ ਵਿਚਕਾਰ ਹੁਣ ਇੱਕ ਵਾਰ ਫਿਰ congress ਪਾਰਟੀ ਦੇ ਆਗੂ navjot kaur sidhu ਦੀ ਘਰ ਵਾਪਸੀ ਕਰਾਉਣਾ ਚਾਹੁੰਦੇ ਨੇ। navjot kaur sidhu ਦੇ ਅਸਤੀਫੇ ਦੇ ਬਿਆਨ ਤੋਂ ਬਾਅਦ ਇਹ ਗੱਲ ਨਿਕਲ ਕੇ ਸਾਹਮਣੇ ਆਈ, ਜਿੱਥੇ Raja Warring ਨੇ ਤਾਂ ਸ਼ਬਦੀ ਹਮਲੇ ਕੀਤੇ। ਉਹਨਾਂ ਨੇ ਕਿਹਾ ਕਿ ਇਹਨਾਂ ਦਾ ਮਾਨਸਿਕ ਤੌਰ ਠੀਕ ਨਹੀਂ ਹੈ, navjot kaur sidhu ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ ਹੈ। ਉਸ ਤੋਂ ਬਾਅਦ ਚਰਨਜੀਤ ਚੰਨੀ ਨੇ ਕਿਹਾ ਕਿ ਜੇਕਰ ਕੋਈ congress ਪਾਰਟੀ ਦੇ ਆਗੂ ਨੂੰ ਗੁੱਸਾ ਆ ਜਾਂਦਾ ਹੈ, ਕੋਈ ਬੋਲ ਕਬੋਲ ਹੋ ਜਾਂਦਾ ਹੈ, ਮੇਰੀ ਗੱਲ ਹੋ ਚੁੱਕੀ ਹੈ, navjot kaur sidhu ਕਿਤੇ ਨਹੀਂ ਜਾ ਰਹੇ, ਉਹ congress ਪਾਰਟੀ ਵਾਸਤੇ ਹੀ ਕੰਮ ਕਰਨਗੇ ਤੇ congress ਪਾਰਟੀ ਦਾ ਹੀ ਉਹਦੇ ਵਿੱਚ ਫਾਇਦਾ ਹੈ। ਜਾਂ ਤਾਂ ਫਿਰ congress ਪਾਰਟੀ ਦੇ ਆਗੂ ਇਸ ਗੱਲ ਤੋਂ ਘਬਰਾਏ ਨੇ ਕਿਉਂਕਿ ਅੰਮ੍ਰਿਤਸਰ ਤੋਂ ਹਮੇਸ਼ਾ ਹੀ ਨਵਜੋਤ navjot kaur sidhu ਤੇ ਨਵਜੋਤ ਸਿੰਘ ਸਿੱਧੂ ਦੀ ਝੋਲੀ ਦੇ ਵਿੱਚ ਵੱਡੀ ਜਿੱਤ ਪਈ ਹੈ। ਦੇਖਣਾ ਇਹ ਹੋਵੇਗਾ ਕਿ ਉਹਨਾਂ ਨੂੰ ਇਹ ਡਰ ਹੈ ਉਹ ਬੀਜੇਪੀ 'ਚ ਜਾ ਰਹੇ ਨੇ ਜਾਂ ਫਿਰ congress ਪਾਰਟੀ 'ਚ ਹੁਣ ਵਾਪਸੀ ਕਰਾਉਣ ਵਾਸਤੇ ਜਿਹੜੇ ਨੇ ਲਗਾਤਾਰ congress ਪਾਰਟੀ ਦੇ ਆਗੂ ਲੱਗੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਜਿੱਥੇ ਚਰਨਜੀਤ ਚੰਨੀ, Raja Warring ਦਾ ਬਿਆਨ ਨਿਕਲ ਕੇ ਆਇਆ, ਉੱਥੇ ਹੀ ਹੁਣ ਬਿਆਨ ਨਿਕਲ ਕੇ ਆ ਗਿਆ ਹੈ ਪ੍ਰਤਾਪ ਸਿੰਘ ਬਾਜਵਾ ਦਾ। ਪੰਜਾਬ congress ਡਾਕਟਰ navjot kaur sidhu ਨੂੰ ਲੈ ਕੇ ਖਿੱਚੋਤਾਣੀ ਜਾਰੀ ਹੈ। ਡਾਕਟਰ navjot kaur sidhu ਨੇ ਉੱਤੇ ਪ੍ਰਤਾਪ ਸਿੰਘ ਬਾਜਵਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਕਿ ਉਹਨਾਂ ਨੇ ਕਿਹਾ ਜੇਕਰ ਕੋਈ ਪਾਰਟੀ ਦਾ ਸਾਥੀ ਨਾਰਾਜ਼ ਹੋ ਜਾਵੇ ਤਾਂ ਉਹਨਾਂ ਨੂੰ ਗੱਲ ਕਰ ਲੈਣੀ ਚਾਹੀਦੀ ਹੈ, ਜੇਕਰ ਉਹਨਾਂ ਦਾ ਮਨ ਜਾਣ ਦਾ ਜਾਂ ਜਾਣ ਤਾਂ congress ਦਾ ਜ਼ਿਆਦਾ ਫਾਇਦਾ ਹੋਵੇਗਾ। ਉਹਨਾਂ ਨੇ ਕਿਹਾ ਜੇਕਰ ਉਹ ਮੰਨ ਜਾਂਦੇ ਨੇ ਤਾਂ ਇਹਦੇ ਵਿੱਚ congress ਦਾ ਹੀ ਫਾਇਦਾ ਹੈ। ਬੀਤੇ ਕੱਲ ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ Raja Warring ਦਾ ਕਹਿਣਾ ਸੀ ਕਿ ਡਾਕਟਰ ਨਵਜੋਤ ਕੌਰ ਮਾਨਸਿਕ ਸੰਤੁਲਨ ਵਿਗੜ ਚੁੱਕਾ ਹੈ, ਜਦਕਿ ਸੰਸਦ ਮੈਂਬਰ ਚਰਨ ਸਿੰਘ ਚੰਨੀ ਦਾ ਕਹਿਣਾ ਹੈ ਕਿ ਉਹਨਾਂ ਦੀ navjot kaur sidhu ਨਾਲ ਗੱਲਬਾਤ ਹੋਈ ਹੈ, ਉਹ ਕਿਤੇ ਨਹੀਂ ਜਾਣਗੇ। ਚਰਨਜੀਤ ਚੰਨੀ ਨੇ ਕਿਹਾ ਇਸ ਮਾਮਲੇ ਨੂੰ ਜਲਦ ਸੁਲਝਾ ਲਿਆ ਜਾਵੇਗਾ ਤੇ ਕਿਤੇ ਵੀ ਨਹੀਂ ਜਾਣਗੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਸੀਨੀਅਰ ਲੀਡਰਾਂ ਨਾਲ ਵੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਡਾਕਟਰ ਨਵਜੋਤ ਸਿੰਘ ਨੂੰ ਸਿੰਘ ਸਿੱਧੂ ਨੂੰ ਮਨਾ ਲਿਆ ਜਾਵੇਗਾ। ਦੂਜੇ ਪਾਸੇ Raja Warring ਨੇ ਕਿਹਾ ਚਰਨਜੀਤ ਚੰਨੀ ਦਾ ਪਹਿਲਾਂ ਹੀ ਡਾਕਟਰ navjot kaur sidhu ਨਾਲ ਰੌਲਾ ਹੈ ਤੇ ਬਾਕੀ ਉਹਨਾਂ ਨੇ ਦੇਖਣਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਡਾਕਟਰ navjot kaur sidhu ਨੂੰ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਹੈ, ਬਾਕੀ ਉਹਨਾਂ ਦੀ ਮਾਨਸਿਕ ਸਥਿਤੀ ਕਾਫੀ ਖਰਾਬ ਹੈ, ਇਲਾਜ ਕਰਾਉਣਾ ਚਾਹੀਦਾ ਹੈ। ਯਾਨੀ ਕਿ ਜਿਹੜੇ ਨੇ ਕਿਤੇ ਨਾ ਕਿਤੇ congress ਪਾਰਟੀ ਦੇ ਇੱਕ ਦੂਜੇ ਨੂੰ ਹਜੇ ਵੀ ਆਗੂ ਹਮ ਜਿਹੜੇ ਨੇ ਜਿਹੜੇ ਬੋਲ ਕਬੋਲ ਕਰਦੇ ਹੋਏ ਅਕਸਰ ਹੀ ਸਾਹਮਣੇ ਆਉਂਦੇ ਨੇ। ਇਕੱਤੀ ਜਨਵਰੀ ਨੂੰ ਡਾਕਟਰ ਨਵਜੋਤ ਸਿੰਘ congress ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਸੀ। ਜਿੱਥੇ ਮਿਹਨਤੀ ਅਤੇ ਸਮਰੱਥ ਆਗੂਆਂ ਦੀ ਗੱਲ ਸੁਣੀ ਜਾਂਦੀ ਹੈ, ਜਿੱਥੇ ਨਿੱਜੀ ਹਿੱਤਾਂ ਦੇ ਆਧਾਰਾਂ ਤੇ ਫੈਸਲੇ ਲਏ ਜਾਂਦੇ ਹਨ। ਉਹਨਾਂ ਨੇ congress ਪ੍ਰਧਾਨ ਅਮਰਿੰਦਰ ਸਿੰਘ Raja Warring ਨੂੰ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਅੱਠ ਦਸੰਬਰ ਨੂੰ ਦੋ ਹਜ਼ਾਰ ਪੱਚੀ ਨੂੰ ਪਾਰਟੀ ਚੋਂ ਮੁਅੱਤਲ ਕਰ ਦਿੱਤਾ ਸੀ। ਦਰਅਸਲ ਨਵਜੋਤ ਕੌਰ ਸਮੇਂ ਕੁਝ ਸਮੇਂ ਬਾਅਦ congress ਦੇ ਸੀਨੀਅਰ ਆਗੂਆਂ ਦੇ ਸਿੱਧੇ ਬਿਆਨ ਦੇ ਰਹੀ ਸੀ, ਜਿਸ ਦਾ ਪਾਰਟੀ ਅੰਦਰ ਵਿਰੋਧ ਹੋ ਰਿਹਾ ਸੀ। ਇਸ ਦੌਰਾਨ ਸੰਸਦ ਮੈਂਬਰ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਟਵਿੱਟਰ ਤੇ ਲਿਖਿਆ, ਚੰਗਾ ਮੈਂ ਆਜ਼ਾਦ ਹਾਂ, ਜਦੋਂ ਕਿ ਰੰਧਾਵਾ ਨੇ ਹੋਰ ਕੁਝ ਨਹੀਂ ਲਿਖਿਆ। ਉਹਨਾਂ ਦਾ ਹਮਲਾ ਸਿੱਧਾ ਡਾਕਟਰ ਨਵਜੋਤ ਸਿੰਘ ਸਿੱਧੂ ਤੇ ਸੀ। ਇਹ ਧਿਆਨਯੋਗ ਹੈ ਕਿ navjot kaur sidhu ਨੇ ਸੁਖਵਿੰਦਰ ਰੰਧਾਵਾ ਤੇ ਦੋਸ਼ ਵੀ ਲਗਾਏ ਸਨ। ਦੋਸ਼ ਤੁਹਾਨੂੰ ਪਤਾ ਉਹਨਾਂ ਨੇ ਗੈਂਗਸਟਰਵਾਦ ਦਾ ਦੋਸ਼ ਲਗਾਇਆ ਸੀ ਸੁਖਜਿੰਦਰ ਸਿੰਘ ਰੰਧਾਵਾ ਤੇ। ਯਾਨੀ ਕਿ congress ਪਾਰਟੀ ਦੇ ਕਾਟੋ ਕਲੇਸ਼ ਹਜੇ ਵੀ ਕੋਈ ਖਤਮ ਹੋਣ ਦਾ ਨਾਮ ਨਹੀਂ ਲੈ ਰਹੇ। ਹੁਣ ਵੇਖਣਾ ਇਹ ਹੋਵੇਗਾ ਕਿ navjot kaur sidhu ਨੂੰ congress ਪਾਰਟੀ ਦੇ ਆਗੂ ਘਰ ਵਾਪਸੀ ਕਰਾਉਣਗੇ ਜਾਂ ਫਿਰ congress ਪਾਰਟੀ ਨੂੰ ਛੱਡ ਕੇ ਸਿੱਧੂ ਜੋੜਾ ਬੀਜੇਪੀ ਵਿੱਚ ਜਾਂਦਾ ਹੋਇਆ ਦਿਖਾਈ ਦੇਵੇਗਾ। ਧੰਨਵਾਦ।